ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੈਣ ਨਾਨਕੀ ਜੀ ਕਿਵੇਂ ਯਾਦ ਕਰਦੇ ਨੇ ਤੇ ਮਹਾਰਾਜ ਜੀ ਕਿਰਪਾ ਕਰਨ, ਭੈਣਾਂ ਤੇ ਭਰਾਵਾਂ ਦਾ ਪਿਆਰ ਸਾਰਿਆਂ ਦੇ ਇੱਦਾਂ ਹੀ ਬਣਾਉਣ। ਆਪਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਤੇ ਵਾਹਿਗੁਰੂ ਜੀ ਕਿਰਪਾ ਕਰਨ ਗਾਂਹ ਵੀ ਭੈਣਾਂ ਭਰਾਵਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਮਾਂ ਜਾਇਆ ਕਿਉਂ ਭੁੱਲ ਗਿਆ ਏ ਪਰਦੇਸੀ ਜਾ ਕੇ ਵੇ। ਭੈਣ ਭਰਾ ਦਾ ਪਿਆਰ ਬਹਿ ਗਿਆ ਏ ਦਿਲੋਂ ਭੁਲਾ ਕੇ ਵੇ। ਭੈਣ ਭਰਾ ਦਾ ਪਿਆਰ ਬਹਿ ਗਿਆ ਏ ਦਿਲੋਂ ਭੁਲਾ ਕੇ ਵੇ। ਭਰ ਜਾਂਦਾ ਆ ਮਨ ਗੱਲ ਜੇ ਤੇਰੀ ਚੇਤੇ ਆਉਂਦੀ ਵੇ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਵੇ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਵੇ। ਰੂਹ ਬੇਚੈਨ ਹਮੇਸ਼ਾ ਰਹਿੰਦੀ ਭੈਣ ਨਿਮਾਣੀ ਦੀ। ਗੰਗਾ ਜਮਨਾ ਬਣ ਬਹਿੰਦੀ ਅੱਖੀਆਂ ਦੇ ਪਾਣੀ ਦੀ। ਗੰਗਾ ਜਮਨਾ ਬਣ ਬਹਿੰਦੀ ਅੱਖੀਆਂ ਦੇ ਪਾਣੀ ਦੀ। ਚੇਤੇ ਕਰਕੇ ਕੋਸੇ ਹੰਝੂ ਰਾਹ ਵਹਾਉਂਦੀ ਵੇ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਨੈਣਾਂ ਦੇ ਦਰਵਾਜ਼ੇ ਰਾਤੀਂ ਖੁੱਲ੍ਹੇ ਰਹਿੰਦੇ ਨੇ। ਪੈੜ ਚਾਲ ਤੋਂ ਸਦਾ ਭੁਲੇਖੇ ਤੇਰੇ ਪੈਂਦੇ ਨੇ। ਭੱਜ ਕੇ ਵੇਖਾਂ ਹਵਾ ਜਦੋਂ ਬੂਹਾ ਖੜਕਾਉਂਦੀ ਵੇ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ।
ਬੋਲ ਤੇਰੇ ਬੋਲਾਂ ਵਰਗਾ ਜਦ ਕੰਨੀਂ ਪੈ ਜਾਂਦਾ, ਸੜੇ ਤਵੇ ਤੇ ਰੋਟੀ ਪੇੜਾ ਹੱਥ ਵਿੱਚ ਰਹਿ ਜਾਂਦਾ। ਸੜੇ ਤਵੇ ਤੇ ਰੋਟੀ ਪੇੜਾ ਹੱਥ ਵਿੱਚ ਰਹਿ ਜਾਂਦਾ। ਰੋਜ਼ ਬਨੇਰੇ ਉੱਤੋਂ ਰਹਿੰਦੀਆਂ ਕਾਂਗ ਉਡਾਉਂਦੀ ਵੇ। ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਖਿਆਲ ਤੇਰੇ ਵਿੱਚ ਕੰਮ ਕਾਰ ਮੈਂ ਭੁੱਲਦੀ ਜਾਂਦੀ ਹਾਂ, ਸਿਰਫ ਜਿਉਣ ਦੀ ਖਾਤਰ ਹੀ ਮੈਂ ਪੀਂਦੀ ਖਾਂਦੀ ਹਾਂ। ਲੱਖ ਵਸੇਂਦੀ ਦੁਨੀਆ ਪਰ ਨਾ ਮਨ ਨੂੰ ਭਾਉਂਦੀ ਵੇ। ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਘਰ ਦੇ ਵੱਲ ਤੇ ਵੀਰ ਮੇਰਿਆ ਮੋੜਾ ਪਾਵੀਂ ਵੇ। ਰੀਝਾਂ ਦੇ ਨਾਲ ਫੁਲਕਾ ਤੇਰੀ ਭੈਣ ਪਕਾਉਂਦੀ ਏ। ਰੀਝਾਂ ਦੇ ਨਾਲ ਫੁਲਕਾ ਤੇਰੀ ਭੈਣ ਪਕਾਉਂਦੀ ਏ। ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।